ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ ਬਾਣੀ ਸਿਉ ਚਿਤ ਲਾਇਆ, ਸੇ ਜਨ ਨਿਰਮਲ ਪ੍ਰਵਾਨ। ਨਾਨਕ ਨਾਮ ਤਿਨਾ ਕਦੇ ਨਾ ਵਿਸਰੈ, ਸੇ ਦਰ ਸੱਚੇ ਜਾਣ। ਅਕਾਲ ਪੁਰਖ ਦੀ ਬਖਸ਼ਿਸ਼ ਦੇ ਨਾਲ ਅੱਜ ਸ੍ਰੀ ਸਹਿਜ ਪਾਠ ਸੇਵਾ ਲਹਿਰ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵੱਲੋਂ ਵਸ- ਵਰਸੋਈ ਨਗਰੀ ਤਰਨਤਾਰਨ ਸਾਹਿਬ ਵਿਖੇ ਮਹਾਰਾਜਾ ਰਣਜੀਤ ਸਿੰਘ Senior Secondary School, Maharaja Ranjit Singh Public Senior Secondary School Tarn Taran ਵਿਖੇ ਸਹਿਜ ਪਾਠ ਗੁਰਬਾਣੀ ਉਚਾਰਨ ਮੁਕਾਬਲੇ ਕਰਵਾਏ ਜਾ ਰਹੇ ਹਨ, ਜਿੱਥੇ ਸਾਡੇ ਕੋਲ ਬਹੁਤ ਸਾਰੇ ਸਕੂਲ ਤੇ ਕਾਲਜ ਆਏ ਹਨ। ਸਾਡੇ ਕੋਲ ਤਰਨਤਾਰਨ ਦਾ ਜੋ ਬਹੁਤ ਹੀ ਚੜ੍ਹਦੀ ਕਲਾ ਵਾਲਾ ਕਾਲਜ ਹੈ, ਮਾਝਾ ਕਾਲਜ ਤਰਨਤਾਰਨ, ਉੱਥੋਂ ਦੋ ਵਿਦਿਆਰਥੀ ਆਏ ਹਨ ਜਿਨ੍ਹਾਂ ਨੇ ਸਹਿਜ ਪਾਠ ਸੰਪੂਰਨ ਕੀਤਾ ਹੈ। ਆਓ ਇਹਨਾਂ ਵਿਦਿਆਰਥੀਆਂ ਦੇ ਨਾਲ ਗੱਲਬਾਤ ਕਰੀਏ ਵੀ ਸਹਿਜ ਪਾਠ ਦੇ ਨਾਲ ਇਹਨਾਂ ਦੀ ਜ਼ਿੰਦਗੀ 'ਚ ਕੀ ਤਬਦੀਲੀ ਆਈ ਤੇ ਸਹਿਜ ਪਾਠ ਨੂੰ ਇਹਨਾਂ ਨੇ ਆਪਣੀ ਜ਼ਿੰਦਗੀ ਦਾ ਕਿੱਦਾਂ ਹਿੱਸਾ ਬਣਾਇਆ। ਸੋ ਬੇਟਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟੇ, ਤੁਹਾਡਾ ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤਕਦੀਰ ਕੌਰ ਹੈ।
ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
ਮੈਂ ਗ੍ਰੈਜੂਏਸ਼ਨ ਕਰ ਰਹੀ ਹਾਂ, ਬੀਕਾਮ ਥਰਡ ਸਮੈਸਟਰ।
ਤੇ ਕਿੰਨਵਾਂ ਸਹਿਜ ਪਾਠ ਮੇਰੇ ਪੁੱਤਰ ਦਾ?
ਮੇਰਾ ਦੂਜਾ ਸਹਿਜ ਪਾਠ ਚੱਲਦਾ ਪਿਆ ਹੈ। ਇੱਕ ਸਹਿਜ ਪਾਠ ਦਾ ਮੈਂ ਸ- ਭੋਗ ਪਾ ਲਿਆ ਹੈ।
ਭੋਗ ਪਾ ਲਿਆ ਸੀ। ਸਹਿਜ ਪਾਠ ਕਦੋਂ ਸ਼ੁਰੂ ਕੀਤਾ ਸੀ?
ਮੈਂ ਤਿੰਨ ਮਾਰਚ ਨੂੰ ਅ, ਸ਼ੁਰੂ ਕੀਤਾ ਸੀਗਾ ਤੇ ਸਤੰਬਰ ਦੇ ਵਿੱਚ ਮੈਂ ਉਹਦਾ ਭੋਗ ਪਾ ਲਿਆ ਤੇ ਫਿਰ ਨਾਲ ਹੀ ਮੈਂ ਦੂਜਾ ਸਹਿਜ ਪਾਠ ਸ਼ੁਰੂ ਕਰ ਲਿਆ।
ਤੇ ਬੇਟੇ, ਤੁਸੀਂ ਜਦੋਂ ਸਹਿਜ ਪਾਠ ਨਹੀਂ ਕਰਦੇ ਸੀ ਤੇ ਹੁਣ ਕਰਦੇ ਹੋ, ਤੇ ਕੀ ਫਰਕ ਮਹਿਸੂਸ ਕੀਤਾ ਤੁਸੀਂ ਆਪਣੇ ਵਿੱਚ?
ਜਦੋਂ ਮੈਂ ਸਹਿਜ ਪਾਠ ਨਹੀਂ ਕਰਦੀ ਸੀ ਤਾਂ ਮੇਰਾ ਮਨ ਬੇਚੈਨ ਰਹਿੰਦਾ ਸੀ, ਮੈਨੂੰ ਗੁੱਸਾ ਆਉਂਦਾ ਰਹਿੰਦਾ ਸੀ ਤੇ ਮੇਰਾ ਪੜ੍ਹਾਈ ਵਿੱਚ ਧਿਆਨ ਨਹੀਂ ਲੱਗਦਾ ਸੀ। ਪਰ ਜਦੋਂ ਮੈਂ ਸਹਿਜ ਪਾਠ ਕਰਨਾ ਸ਼ੁਰੂ ਕੀਤਾ, ਮੇਰਾ ਹਰ ਇੱਕ ਚੀਜ਼ ਵਿੱਚ ਧਿਆਨ ਲੱਗਾ, ਗੁਰੂ ਦੇ ਨਾਲ ਲਿਵ ਜੁੜੀ ਤੇ ਮੇਰਾ ਰੱਬ ਇੱਦਾਂ ਮੈਨੂੰ ਲੱਗਾ ਕਿ ਮੈਂ ਹੁਣ ਰੱਬ ਦੇ ਨਾਲ ਸਿੱਧੀਆਂ ਗੱਲਾਂ ਕਰਦੀ ਹਾਂ। ਮੈਨੂੰ ਸਹਿਜ ਪਾਠ ਕਰਨ ਤੋਂ ਬਾਅਦ ਬਹੁਤ ਹੀ ਵਧੀਆ ਲੱਗਾ।
ਹਾਂ। ਆ ਬੇਟੀ ਬਿਲਕੁਲ ਸਹੀ ਗੱਲ ਕਰ ਰਹੀ ਹੈ ਵੀ ਐਦਾਂ ਲੱਗਦਾ ਜੋ ਰੱਬ ਨਾਲ ਸਿੱਧੀਆਂ ਡਾਇਰੈਕਟ ਗੱਲਾਂ ਹੋ ਰਹੀਆਂ ਨੇ, ਵਿੱਚ ਵਿਕਾਰ ਵਿਚੋਲਾ ਕੋਈ ਰਹਿ ਨਹੀਂ ਜਾਂਦਾ। ਇਹ ਬੜੀ ਵੱਡੀ ਬਖਸ਼ਿਸ਼। ਤੇ ਬੇਟੇ, ਪਰਿਵਾਰ ਵਿੱਚ ਕੀ ਮਹਿਸੂਸ, ਹੋਰ ਕੌਣ ਕਰਦਾ ਸਹਿਜ ਪਾਠ?
ਸਹਿਜ ਪਾਠ ਮੇਰੇ ਘਰੇ ਮੇਰੇ ਮੰਮਾ ਕਰਦੇ ਨੇ, ਦਾਦੂ ਦਾਦੀ ਕਰਦੇ, ਸਾਰੇ ਕਰਦੇ ਨੇ ਨਾਲ ਮੇਰੇ, ਤੇ ਮੈਂ ਆਪਣਾ ਵੀ ਕਰਦੀ ਹਾਂ, ਉਹ ਵੀ ਆਪਣਾ ਕਰਦੇ ਨੇ ਸਹਿਜ ਪਾਠ।
ਤੇ ਪੋਥੀਆਂ ਤੁਸੀਂ ਤੁਸੀਂ ਇੱਥੋਂ ਮਾਝਾ ਕਾਲਜ ਤੋਂ ਲੈ ਕੇ ਗਏ ਸੀ, ਉਹਨਾਂ ਨੇ ਫਿਰ ਤੁਹਾਡੇ ਵੱਲ ਵੇਖ ਕੇ ਸ਼ੁਰੂ ਕੀਤਾ?
ਹਾਂਜੀ, ਮਾਝਾ। ਹਾਂਜੀ।
ਇਹ ਸਭ ਤੋਂ ਵੱਡੀ ਗੱਲ ਹੈ ਵੀ ਆਪਣੇ ਮਾਤਾ ਪਿਤਾ ਨੂੰ ਚੇਂਜ ਕਰਨਾ, ਠੀਕ ਹੈ ਨਾ? ਗੁਰਬਾਣੀ ਦੀ ਪੰਕਤੀ, ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨਕੇ ਜਣੇ ਵਡੇਰੇ ਹੋ ਸੋ ਤੁਮ ਤਿਨਸੁ ਝਗਰਤ ਪਾਪ। ਇੱਕ ਗੱਲ ਹੁੰਦੀ ਵੀ ਮਨ ਵਿੱਚ ਹੁੰਦਾ ਵੀ ਮੇਰੇ ਪਾਪਾ, ਮੇਰੇ ਮੰਮਾ, ਮੇਰੇ ਦਾਦਾ ਜੀ ਇੱਦਾਂ ਇੱਦਾਂ ਕਰਨ। ਤੇ ਕਲਯੁਗ ਦੇ ਸਮੇਂ 'ਚ ਅਸੀਂ ਦੇਖ ਰਹੇ ਹਾਂ, ਜੋ ਸਾਡੇ ਦੇਖਣ ਵਿੱਚ ਆਇਆ, ਕਿਉਂਕਿ ਸਾਡੇ ਕੋਲ ਹਜ਼ਾਰਾਂ ਲੱਖਾਂ ਬੱਚਿਆਂ ਨਾਲ ਸੰਪਰਕ ਹੈ। ਪਹਿਲਾਂ ਤੇ ਮਾਤਾ ਪਿਤਾ ਬੱਚਿਆਂ ਨੂੰ ਇਸ ਪਾਸੇ ਲੈ ਕੇ ਆਉਂਦੇ ਹੁੰਦੇ ਸੀ ਚੰਗੇ ਪਾਸੇ ਤੇ, ਪਰ ਹੋਇਆ ਕਿ ਜਿੱਥੇ ਜੁਆਇੰਟ ਫੈਮਿਲੀ ਨਹੀਂ ਰਹੀਆਂ, ਨਿਊਕਲੀਅਰ ਤੋਂ ਮਾਈਕਰੋ ਹੋ ਗਈਆਂ ਤੇ ਮਾਈਕਰੋ ਕੋਲ ਡਿਵਾਈਸਿਸ ਤੱਕ ਸਕਰੀਨਾਂ ਵਧਣ ਕਰਕੇ ਅਸੀਂ ਆਪ ਹੀ ਵੱਡੇ ਹੀ ਪੁੱਠੇ ਰਾਹ ਪੈ ਗਏ ਤੇ ਬੱਚਿਆਂ ਨੂੰ ਅਸੀਂ ਕੀ ਸੁਧਾਰਨਾ ਸੀ। ਪਰ ਹੁਣ ਵਾਹਿਗੁਰੂ ਦੀ ਬਖਸ਼ਿਸ਼ ਹੈ ਵੀ ਬੱਚੇ ਆਪਣੇ ਮਾਤਾ ਪਿਤਾ ਨੂੰ ਸੁਧਾਰ ਰਹੇ ਆ। ਸਾਡੇ ਕੋਲ ਇਹੋ ਜਿਹੇ ਬਹੁਤ ਸਾਰੇ ਬੱਚਿਆਂ ਦੇ ਹੱਥ ਲਿਖਤ ਨੇ ਤੇ ਇੰਟਰਵਿਊ ਹੈ, ਜਿਨ੍ਹਾਂ ਨੇ ਬੱਚਿਆਂ ਨੇ ਆਪਣੇ ਮਾਤਾ ਪਿਤਾ ਨੂੰ ਨਸ਼ਿਆਂ ਤੋਂ ਬਚਾ ਲਿਆ। ਪਰ ਇਹ ਬੱਚੀ ਵੀ ਦੱਸ ਰਹੀ ਹੈ ਵੀ ਜਦੋਂ ਤੋਂ ਪੋਥੀ ਘਰੇ ਲੈ ਕੇ ਗਈ ਹੈ, ਮਹਾਰਾਜ ਦੀ ਕਿਰਪਾ ਨਾਲ ਮਾਤਾ ਜੀ ਵੀ ਸਹਿਜ ਪਾਠ ਕਰਨ ਲੱਗ ਪਏ ਔਰ ਦਾਦਾ ਜੀ ਵੀ ਸਹਿਜ ਪਾਠ ਕਰਨ ਲੱਗ ਪਏ। ਇਹ ਬੱਚੀ ਦੀ ਤਰ੍ਹਾਂ ਬਹੁਤ ਸਾਰੇ ਬੱਚੇ ਇੱਦਾਂ ਨੇ ਜਿਨ੍ਹਾਂ ਨੇ ਆਪਣੇ ਪਰਿਵਾਰ ਦੀਆਂ ਜ਼ਿੰਦਗੀਆਂ ਬਦਲੀਆਂ। ਤੇ ਬੇਟੇ, ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਨਸ਼ਿਆਂ ਵਿੱਚ ਕੁਛ ਨਹੀਂ ਹੈਗਾ। ਅੱਜ ਕੱਲ੍ਹ ਦੇ ਬੱਚੇ ਨਸ਼ੇ ਕਰਨ ਲੱਗ ਪੈਂਦੇ ਨੇ, ਆਪਣੇ ਘਰਦਿਆਂ ਨਾਲ ਲੜਦੇ ਨੇ, ਪਰ ਇੱਦਾਂ ਨਹੀਂ ਕਰਨਾ ਚਾਹੀਦਾ। ਸਾਨੂੰ ਪਾਠ ਕਰਨਾ ਚਾਹੀਦਾ, ਗੁਰੂ ਦੇ ਲੜ ਲੱਗਣਾ ਚਾਹੀਦਾ। ਜੇਕਰ ਅਸੀਂ ਪਾਠ ਕਰਦੇ ਹਾਂ ਤਾਂ ਸਾਡਾ ਮਨ ਸਿੱਧੇ ਰਾਹ ਚੱਲਦਾ ਹੈ ਅਤੇ ਸਾਨੂੰ ਬਹੁਤ ਸਾਰੀਆਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ।
ਬਿਲਕੁਲ ਜੀ, ਇਹ ਬੇਟੀ ਬਿਲਕੁਲ ਸਹੀ ਗੱਲ ਕਹੀ। ਸਾਡੇ ਕੋਲ ਇੱਕ ਨੌਜਵਾਨ ਹੈ ਅਮਿਤੋਜਪਾਲ ਸਿੰਘ, ਜਿਹਨੇ ਅੱਠਵੀਂ ਕਲਾਸ ਤੋਂ ਸਹਿਜ ਪਾਠ ਸ਼ੁਰੂ ਕੀਤਾ, ਅਸ ਇਸ ਵੇਲੇ ਬਾਰ੍ਹਵੀਂ ਕਲਾਸ 'ਚ ਪੜ੍ਹ ਰਿਹਾ, ਜਿੱਥੇ ਉਹਨੇ ਆਪਣਾ ਤੀਜਾ ਚੌਥਾ ਸਹਿਜ ਪਾਠ ਚੱਲਦਾ ਪਿਆ ਹੈ ਔਰ ਬਹੁਤ ਵਧੀਆ ਪੜ੍ਹਾਈ ਵਿੱਚ ਟੌਪ ਕਰ ਰਿਹਾ। ਉੱਥੇ ਉਹਨੇ ਆਪਣੇ ਇਲਾਕੇ ਦੇ ਚਾਰ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰ ਦਿੱਤਾ, ਨਸ਼ੇ ਤੋਂ ਬਚਾ ਲਿਆ, ਕਿਉਂਕਿ ਜਿਹੜਾ ਬੱਚਾ ਬਾਣੀ ਪੜ੍ਹਦਾ ਹੋਏਗਾ ਨਾ, ਉਹ ਦੂਜੇ ਪਾਸੇ ਗਲਤ ਪਾਸੇ ਜਾਏਗਾ ਹੀ ਨਹੀਂ। ਇਹ ਸਭ ਤੋਂ ਵੱਡੀ ਗੱਲ ਹੈ। ਬੇਟੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬੇਟੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਜੀਤ ਕੌਰ ਹੈ।
ਕਿਹੜੇ ਕਾਲਜ ਪੜ੍ਹਦੇ ਹੋ?
ਮਾਝਾ ਕਾਲਜ ਫਾਰ ਵੂਮਨ, ਤਰਨਤਾਰਨ।
ਬੇਟੇ, ਤੁਸੀਂ ਕਿੰਨਵਾਂ ਸਹਿਜ ਪਾਠ ਤੁਹਾਡਾ?
ਮੇਰਾ ਵੀਰ ਜੀ ਤੀਜਾ ਸਹਿਜ ਪਾਠ ਚੱਲ ਰਿਹਾ ਹੈ।
ਕਦੋਂ ਸ਼ੁਰੂ ਕੀਤਾ ਸੀ?
ਮੈਨੇ ਸਹਿਜ ਪਾਠ ਨਾਲ ਜੁੜੀ ਦੋ ਹਜ਼ਾਰ ਨੌ ਤੋਂ ਜੁੜੀ ਹੋਈ ਹਾਂ, ਪਰ ਮਤਲਬ ਕਿ ਕੁਝ ਕਾਰਨਾਂ ਕਰਕੇ ਥੋੜ੍ਹਾ ਥੋੜ੍ਹਾ ਸਹਿਜੇ ਸਹਿਜੇ ਹੀ ਸਹਿਜ ਪਾਠ ਹੋਇਆ।
ਵਾਹ ਜੀ ਵਾਹ,
ਮੇਰਾ ਤੀਜਾ ਸਹਿਜ ਪਾਠ ਚੱਲ ਰਿਹਾ। ਇਸ ਨਾਲ ਮੇਰੀ ਜ਼ਿੰਦਗੀ ਵਿੱਚ ਕੌਫ ਕਾਫੀ ਬਦਲਾਵ ਆਏ। ਜਿੱਥੇ ਮੈਂ ਹਾਰ ਹਿੰਮਤ ਹਾਰ ਚੁੱਕੀ ਸੀ, ਸਹਿਜ ਪਾਠ ਨੇ ਹੀ ਜੀ ਮੇਰੀ ਜ਼ਿੰਦਗੀ 'ਚ ਇੱਕ ਨਵੀਂ ਰੌਸ਼ਨੀ ਲਿਆਂਦੀ। ਪਲੱਸ ਟੂ ਤੋਂ ਬਾਅਦ ਮੈਂ ਉਮੀਦ ਹੀ ਹਾਰ ਚੁੱਕੀ ਸੀ ਕਿ ਮੈਂ ਪੜ੍ਹਨ ਪੜ੍ਹ ਨਹੀਂ ਪਾਊਂਗੀ, ਪਰ ਫਿਰ ਵੀ ਮੈਨੂੰ ਬਸ ਵਾਹਿਗੁਰੂ 'ਤੇ ਹੀ ਵਿਸ਼ਵਾਸ ਸੀ। ਮੈਂ ਪਾਠ ਕਰਨਾ ਨਹੀਂ ਛੱਡਿਆ। ਮੈਨੂੰ ਵਾਹਿਗੁਰੂ 'ਤੇ ਵਿਸ਼ਵਾਸ, ਉਹਨਾਂ ਨੇ ਮੇਰੀ ਅੱਜ ਗ੍ਰੈਜੂਏਸ਼ਨ ਫਿਫਥ ਸਮੈਸਟਰ 'ਚ ਪੜ੍ਹ ਰਹੀ ਹਾਂ, ਗ੍ਰੈਜੂਏਸ਼ਨ ਜਿੱਥੇ ਕੰਪਲੀਟ ਹੋਣ ਜਾ ਰਹੀ।
ਵਾਹ ਜੀ ਵਾਹ। ਬੇਟੇ, ਪਰ ਤੁਹਾਡੇ ਪਰਿਵਾਰ ਵਿੱਚ ਕੋਈ ਸਹਿਜ ਪਾਠ ਨਾਲ ਤਬਦੀਲੀ ਆਈ ਹੋਵੇ ਜਾਂ ਕੁਝ ਦੱਸੋ, ਉਹਦੇ ਬਾਰੇ ਦੱਸੋ ਕੁਝ।
ਹਾਂਜੀ ਵੀਰ ਜੀ, ਕਾਫੀ ਬਦਲਾਵ ਆਇਆ, ਮਤਲਬ ਕਿ ਪਰਿਵਾਰ ਵਿੱਚ ਸ਼ਾ ਸੁੱਖ ਸ਼ਾਂਤੀ, ਜਿੱਥੇ ਸਾਡੇ ਘਰ ਬਰਕਤ ਨਹੀਂ ਸੀ, ਹੁਣ ਵਾਧੂ ਬਰਕਤ ਆ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ।
ਹਾਂ, ਸਹਿਜ ਪਾਠ ਦੇ ਨਾਲ ਬਰਕਤਾਂ ਆ ਜਾਂਦੀਆਂ, ਕਿਉਂਕਿ ਗੁਰੂ ਅਕਾਲ ਪੁਰਖ ਵਾਹਿਗੁਰੂ ਜੀ ਘਰ ਆ ਜਾਂਦਾ। ਮਹਾਰਾਜ ਕਹਿੰਦੇ ਨੇ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਿਹੜੇ ਘਰ ਵਿੱਚ ਬਾਣੀ ਪੜ੍ਹੀ ਜਾਂਦੀ ਹੈ ਨਾ, ਉਹ ਘਰ ਸਾਰੀ ਦੁਨੀਆ ਦੇ ਘਰਾਂ ਤੋਂ ਪਵਿੱਤਰ ਘਰ ਹੈ। ਸੋ ਮੈਂ ਮਾਝਾ ਕਾਲਜ ਮੈਨੇਜਮੈਂਟ ਦਾ ਧੰਨਵਾਦ ਕਰਦਾ ਵੀ ਸਹਿਜ ਪਾਠ ਦੀ ਲਹਿਰ ਨੂੰ ਅਪਣਾ ਕੇ, ਪ੍ਰਿੰਸੀਪਲ ਸਾਹਿਬ ਦਾ ਖਾਸ ਕਰ, ਚੇਅਰਮੈਨ ਸਾਹਿਬ ਦਾ, ਜਿਨ੍ਹਾਂ ਨੇ ਸਹਿਜ ਪਾਠ ਦੀ ਲਹਿਰ ਨੂੰ ਨੌਜਵਾਨ ਬੱਚਿਆਂ ਤੱਕ, ਇਹ ਅੱਜ ਲੋੜ ਬਹੁਤ ਸਭ ਤੋਂ ਜ਼ਿਆਦਾ ਲੋੜ ਹੈ ਨੌਜਵਾਨ ਬੱਚਿਆਂ ਨੂੰ ਇਹਦੀ, ਕਿਉਂਕਿ ਜੋ ਅੱਜ ਜਿਸ ਤਰ੍ਹਾਂ ਦਾ ਰੁਝਾਨ ਚੱਲ ਰਿਹਾ ਪਦਾਰਥਵਾਦੀ ਯੁੱਗ ਵਿੱਚ, ਆਪਣੀ ਜ਼ਿੰਦਗੀ ਨੂੰ ਬਚਾਉਣ ਵਾਸਤੇ ਇੱਕੋ ਇੱਕ ਰਸਤਾ, ਉਹ ਹੈ ਸਹਿਜ ਪਾਠ। ਠੀਕ ਹੈ, ਦੁਨਿਆਵੀ ਪੜ੍ਹਾਈਆਂ ਤਾਂ ਅਸੀਂ ਕਰਦੇ ਹਾਂ, ਪਰ ਦੇਖੀਏ ਵੀ ਪੜ੍ਹ ਲਿਖ ਕੇ ਵੀ ਅਸੀਂ ਕੀ ਨਾ ਗਲਤ ਪਾਸੇ ਤੁਰ ਜਾਂਦੇ। ਡਾਕਟਰ ਬਣ ਕੇ ਗੁਰਦੇ ਵੇਚਦੇ ਹਾਂ, ਐਸ ਐਚ ਓ ਬਣ ਕੇ ਨਸ਼ੇ ਵੇਚਣ ਲੱਗ ਪੈਂਦੇ ਨੇ, ਜੱਜ ਬਣ ਕੇ ਦੋਸ਼ੀ ਨੂੰ ਛੱਡ ਦਿੰਦੇ ਨੇ। ਸਾਈਬਰ ਕ੍ਰਾਈਮ ਜੇ ਕਰਦਾ ਤਾਂ ਕੋਈ ਪੜ੍ਹਿਆ ਲਿਖਿਆ ਕਰਦਾ। ਬਸ ਉਹਨਾਂ ਕੋਲ ਇੱਕ ਕਮੀ ਹੈ ਵੀ ਉਹਨਾਂ ਕੋਲ ਅਧਿਆਤਮਿਕ ਵਿੱਦਿਆ ਨਹੀਂ ਹੈਗੀ, ਸਪਿਰਚੁਅਲ ਐਜੂਕੇਸ਼ਨ ਨਹੀਂ ਹੈਗੀ। ਔਰ ਇੱਥੇ ਪੜ੍ਹਾਉਂਦੇ ਕੌਣ ਨੇ? ਗੁਰੂ ਸਾਹਿਬਾਨ, ਭੱਟ ਸਾਹਿਬਾਨ, ਭਗਤ ਸਾਹਿਬਾਨ। ਜਿਹੜਾ ਬੱਚਾ ਗੁਰੂ ਅਰਜਨ ਦੇਵ ਜੀ ਮਹਾਰਾਜ ਕੋਲ ਪੜ੍ਹ ਗਿਆ, ਉਹ ਕਦੀ ਵੀ ਜ਼ਿੰਦਗੀ 'ਚ ਮੁਸ਼ਕਿਲਾਂ 'ਚ ਘਬਰਾਏਗਾ ਨਹੀਂ। ਸੋ ਬੇਟੇ, ਤੁਹਾਡਾ ਤਾਂ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਤੁਸੀਂ ਬੇਟੇ ਆ ਲੈ ਜਾਓ।